ਹੁਣ ਉਹ ਅੱਕਿਆ ਪਿਆ ਵਾ। ਹੋ ਦੇ ਨਵੇਂ ਘੋੜੇ ਤੇ ਬੈਠਾ ਮੁੰਡਾ। ਘੋੜਾ ਘੋੜਾ ਇਹਨੂੰ ਚਲਾਉਣਾ ਦਾ ਲੱਤਾਂ ਤੜਾ ਕੇ ਹਟੂਗਾ ਅੱਜ, ਲੱਤਾਂ ਤੜਾ ਕੇ ਮੰਨੂਗਾ ਅੱਜ ਇਹ ਆਪਦੀਆਂ। ਬਾਈ ਨੂੰ ਸਨੈਪ ਦੀ ਪਈ ਹੋਈ ਆ। ਆ ਫੋਨ ਫੜ ਲੈ, ਉੱਤੇ ਬਹਿ ਕੇ ਪਾਲਾ ਸਨੈਪ। ਇਹਨਾਂ ਨੂੰ ਉਤਰਨਾ ਵੀ ਨਹੀਂ ਆਉਂਦਾ। ਇਹ ਕੀ ਉਤਰਨਾ ਵੀ ਨਹੀਂ ਆਉਂਦਾ, ਚੜਨਾ ਵੀ ਨਹੀਂ ਆਉਂਦਾ ਘੋੜੀਆਂ ਦੇ।
ਉਹ ਤੈਨੂੰ ਕੋਈ ਸਨੈਪ ਆਈ ਹੈ ਕਿ ਨਹੀਂ?
ਸਨੈਪ ਬਣਾ ਲਈ, ਪਾ ਦਾਂਗੇ ਸਨੈਪ ਕੋਈ ਨਾ।
ਮੇਰੀ ਆਈਡੀ ਤੇ ਬਣਾਉਣੀ, ਉਹ ਵੀਡੀਓ ਅਪਲੋਡਡ ਕਰੂੰਗਾ।
ਆ ਹੁਣ ਹੁਣ ਬਾਈ ਜੀ ਬੈਠਣਗੇ, ਵੇਖੀ ਚੱਲਿਓ, ਵੇਖੀ ਚੱਲਿਓ ਹੁਣ ਬਾਈ ਜੀ ਦੇ ਬੈਠਣ ਦਾ ਸਟਾਈਲ।
ਕੋਠਾ ਵਾਪ ਹੋਇਆ ਮੂਰੇ
ਦੋ ਗੇੜੇ ਤਾਂ ਮੁੱਲ ਲਵਾਤੇ ਵਿਚਾਰੇ ਦੇ ਉੱਤੇ।
ਚੜਾਲਾ ਬੋਸਕਰ ਮਾਰ
ਯਾਰ ਖੜਾਉਂਗਾ ਤਾਂ ਖੜੂਗਾ।
ਲਾਣਾ। ਇੱਧਰ ਨੂੰ ਨਾ ਚੜੀ, ਇੱਧਰ ਨੂੰ ਮੂੰਹ ਕਰਾ ਕੇ ਨਾ ਚੜੀ, ਫਿਰ ਘਰੇ ਜਾ ਕੇ ਰੁਕੂਏ।
ਚੜ ਜਾ, ਇਹ ਇਹ ਚੜਨਾ ਵੀ ਨਹੀਂ ਆਉਂਦਾ, ਚੜਨਾ ਚੜਨ ਦਾ ਸਟਾਈਲ ਵੇਖ ਤੂੰ ਮੜਾ ਜਿਹਾ। ਲੈ ਬਈ ਵਿਵੇਕ ਪੂਰਾ, ਵਿਵੇਕ ਰੈਡੀ ਆ ਹੁਣ ਚੜਨ ਵਾਸਤੇ ਉੱਤੇ। ਪਤਾ ਨਹੀਂ ਕੀ ਬਣੂਗਾ,
ਚੜ ਜਾ, ਚੜ ਜਾ, ਚੜ।
ਪਤਾ ਨਹੀਂ ਕੀ ਬਣੂ ਹੁਣ ਇਹਦਾ। ਉਹ ਭੱਜ ਜਾ, ਜਾ ਯਾਰ ਓਏ, ਜਾ ਵਿਵੇਕ, ਹੁਣ ਭੱਜ ਕੇ ਚੱਲ, ਹੁਣ ਮੌਕਾ ਆ ਤੇਰੇ ਕੋਲੇ। ਵਿਵੇਕ ਖਾਂਦੇ ਹੋਏ ਤਾਂ ਬਹਿਰਾ ਭੱਜ ਕੇ ਜਾ ਕੇ।
ਪਹਿਲੀ ਵਾਰੀ ਬੈਠਾ ਸੀ ਅੱਜ ਇੱਥੇ।
ਵਿਵੇਕ ਖਾਂਦੇ ਹੋਏ ਤਾਂ ਬੈਠ ਜਾ, ਭੱਜ ਕੇ ਜਾ ਕੇ ਉੱਤੇ ਚੜ ਜਾ। ਜਾ ਏ।
ਬੈਨੇ ਆ।
ਛੱਪੜ ਛੱਪੜ ਤੇ ਕਿਹੜਾ ਤਰਨਾ ਵਿੱਚ।
ਉਹ ਸਾਲਾ ਕੱਚਾ ਥਾਂ, ਜੇ ਵੱਜੀ ਵੀ ਸੱਟ।
ਉਧਰ ਦੀ ਉਤਰੋ ਫਿਰ ਯਾਰ, ਪਰੇ ਦੀ ਚੱਲ ਕੇ ਉਧਰ ਦੀ। ਆ ਫੜ ਖਾਉਨੇ ਯਾਰ,
ਚੱਲ ਯਾਰ, ਨਹੀਂ ਮੈਂ, ਓਏ ਲੈ ਮੈਂ ਤੋਰਾਂ ਇਹਨੂੰ।
ਆ ਫੜ ਲੈ, ਫੇਰ ਮੈਨੂੰ ਫੜਾ ਗਿਆ। ਖੜ ਜਾ ਹੁਣ ਮੜਾ, ਮੈਨੂੰ ਮੈਨੂੰ ਪਾਸੇ ਹੋ ਲੈਣ ਦੋ।
ਇਹਦੀ ਲੱਤ ਇੱਥੋਂ ਘੁੰਮਦੀ ਹੁੰਦੀ ਆ ਤੁਹਾਡੇ ਦੇ ਵਿਚਾਲੇ।
ਏ ਓ ਦੇ ਓ ਦੇ।
ਸਾਲੇ ਕੀ ਮਲਾ ਟੇਢਾ ਕਰਕੇ ਸਿੱਟੂਗਾ। ਥੋੜਾ ਜਿਹਾ ਫਨੀ ਕੰਟੈਂਟ ਬਣਿਆ ਇੱਕ।
ਚੱਲ ਕੀ ਗੁਣਾ ਹੋਵੇ।
ਹਲੇ ਤਾਂ ਸੌ ਚ ਹੀ ਚੱਲੀ ਜਾਂਦਾ ਕੰਮ।
ਆਏ ਤਾਂ ਸਾਡਾ ਸਵਾਦ ਵਾਲੇ ਕੰਮ ਚੱਲੀ ਜਾਂਦਾ, ਭਲਾ ਪੈਸੇ ਆਵੇ ਨਾ ਆਵੇ ਉਹ ਬਾਅਦ ਦੀ ਗੱਲਾਂ। ਚੱਲ ਬਹਿ ਆ ਬੈਠ।
ਇਹ ਟੋਆ ਕਦੋਂ ਪੱਟਣ ਲੱਗ ਗਿਆ? ਥੱਲੇ ਵੜਦਾ ਨੇ ਹੋਰ। ਅੱਕਿਆ ਪਿਆ ਮਲਾ ਹੁਣ ਉਹ, ਅੱਕਿਆ ਪਿਆ ਵਾ
ਉਹ ਪਤਾ ਲੱਗ ਲੱਗ ਗਿਆ ਯਾਰ ਹੁਣ।
ਹੁਣ, ਉਹ ਅੱਕਿਆ ਪਿਆ ਵਾ। ਹੋ ਦੇ ਛੱਡੀ ਨਾ, ਛੱਡੀ ਨਾ।
ਹੋ ਕੋਲੇ ਕੋਲੇ
ਬਣੀ ਆਏ ਸਾਰੀ, ਬਣੀ ਆਏ ਵੀਡੀਓ। ਜਾ ਯਾਰ, ਮੈਂ ਪਹਿਲਾਂ ਅੱਗੇ ਤਾਂ ਗੁੱਸਾ ਕਰ ਗਿਆ ਇਹ।
ਵੀਡੀਓ ਮੈਨੂੰ ਵੀ ਭੇਜੀ, ਮੈਂ ਵੀ ਪਾਉਂਗਾ।
ਮੈਂ ਪਹਿਲਾਂ ਕਿਹਾ ਸੀ ਗੁੱਸਾ ਕਰ ਜੂਗਾ ਇਹ। ਇਹ ਪੈਰ ਜੇ ਖੁਰੜੀ ਜਾਂਦਾ ਸੀਗਾ।
ਕਹਾਣੀ ਕਰਾ ਨਜ਼ਾਰਾ ਆ ਗਿਆ ਓਏ ਚਕਾਉਣੇ ਇਹਦਾ।
ਤੋਰੋ ਇਹਨੂੰ ਕਢਾ।
ਬਸ ਹੁਣ ਊਂ ਊਂ ਗੇੜਾ ਕਢਾ ਲੋ।
ਮੈਂ ਤਾਂ ਰੋਜ਼ ਤੋੜਦਾ।
ਹੁਣ ਉੱਤੇ ਨਾ ਚੜਨ ਦੀ ਕੋਸ਼ਿਸ਼ ਕਰਿਓ, ਅੱਕਿਆ ਪਿਆ ਉਹ ਪੂਰਾ।
ਦੂਜੇ ਹੱਥ ਨਾਲ ਫੜ।
ਘੋੜੇ ਤੇ ਕਾਹ ਤੇ ਚੜਦਾ? ਉਹ ਲੈ ਦੁਬਾਰਾ ਨਾ ਚੜ ਜੀ ਹੁਣ, ਹੁਣ ਨਾ ਚੜੀ।
ਆ ਹੁਣ ਨਾ ਜਾਣ, ਗੁੱਸਾ ਉੱਠ ਜਾਂਦਾ ਏ ਬਹੁਤ ਆ ਜਾਂਦੀ।
ਹੁਣ ਉਹ ਅੱਕਿਆ ਪਿਆ ਪੂਰਾ, ਉਹਨੂੰ ਗੁੱਸਾ ਚੜਿਆ ਹੋਇਆ ਵਾ। ਚੜਨ ਤਾਂ ਕਿਸੇ ਨੂੰ ਉੱਤੇ ਦਿੰਦਾ ਨਹੀਂ ਯਾਰ ਉਹ ਆਪਦੇ
ਬੰਦ ਕਰੀ ਇਹਨੂੰ।
ਅੰਨੇ ਵੇਖ ਕੱਢਦਾ।
ਘੋੜਾ ਵਾਲਾ
ਹੁਣ ਘੋੜੇ ਸੈਰ ਸੁਰ ਕਰਾ ਕੇ ਚੱਲੇ ਆਂ ਵੀ ਘਰ ਨੂੰ। ਸਾਰੇ ਵਾਰੀ ਵਾਰੀ ਘੋੜੇ ਤੇ ਹੋ ਕੇ ਬੈਠੇ ਸੀਗੇ।
ਸਾਡੇ ਉਸਤਾਦ ਜੀ ਤੇ ਮੂੰਹ ਸਾਰਾ ਕਟਾਇਆ।
ਟਾਈਮ।